ਉਹ ਸਾਡੀ ਲੂਨਾ ਹੋ ਗਈ ਆ ਤਿਆਰ। ਚਾਚੇ ਹੋਣੀ ਬੈਠ ਗਏ ਗੱਡੀ 'ਚ, ਅਸੀਂ ਬੈਠਾਂਗੇ ਪਿੱਛੇ। ਆ ਜਾਓ, ਤੁਹਾਨੂੰ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਲੋ ਜੀ, ਅਸੀਂ ਆਏ ਆ ਪਿਕਨਿਕ ਇੰਜੋਏ ਕਰਨ ਪਿਕਨਿਕ ਪੁਆਇੰਟਸ ਤੇ ਸਤਲੁਜ ਦਰਿਆ ਦੇ ਵਿੱਚੋਂ ਵਿੱਚ। ਤੁਸੀਂ ਦੇਖ ਸਕਦੇ ਹੋ, ਸਾਰੇ ਤਰਫ ਰੇਤਾ ਹੀ ਰੇਤਾ ਹੋਇਆ ਪਿਆ। ਫੁੱਲ ਔਨ ਇੰਜੋਏ ਕਰ ਰਹੇ ਆ ਸਾਰੇ। ਹਾਂਜੀ ਗਾਇਜ਼, ਹੈਲੋ ਗਾਇਜ਼, ਹੈਲੋ ਦੋਸਤੋ, कैसा लग रहा है? ਹੈਲੋ ਜੀ, ਵੇਖੋ ਕਿੰਨੀ ਮਸਤੀ ਕਰ ਰਹੇ ਆ ਪਿੱਛੇ, ਸਾਰੇ ਜਣੇ ਮਸਤੀ ਕਰਨ ਲੱਗੇ ਹੋਏ ਨੇ। Cross vlogging. ਚਾਚੂ ਸ਼੍ਰੀ, ਚਾਚੂ ਲੈ ਕੇ ਆਏ ਸਾਨੂੰ ਇਸ ਜਗ੍ਹਾ ਤੇ ਘੁਮਾਉਣ ਵਾਸਤੇ। ਪੂਰੀ ਐਂਡ ਗੱਲਬਾਤ। ਪਿੱਛੇ ਹੋ ਰਿਹਾ ਸਨਸੈਟ, ਇੱਥੇ ਅਸੀਂ ਕਰ ਰਹੇ ਹਾਂ ਫੁੱਲ ਔਨ ਮਸਤੀ। ਹੋਰ ਸੁਣਾਓ?
ਗਾੜੀ ਹੈ 4x4।
4x4 Fortuner ਲੈ ਕੇ ਆਏ ਆ।
ਆਮ ਫੋਰਚੂਨਰ ਤੇ ਵੜ ਨਹੀਂ ਸਕਦੀ।
ਸਹੀ ਗੱਲ ਆ ਬਿਲਕੁਲ।
ਵੜ ਗਈ ਤੇ ਫਿਰ ਨਿਕਲ ਨਹੀਂ ਸਕਦੀ।
ਅੰਦਰ ਵੇਖੋ, ਸਾਰੇ ਮਸਤੀ ਕਰਨ ਲੱਗੇ ਹੋਏ ਆਪਦੇ ਆਪਦੀ। ਲੱਗ ਰਿਹਾ ਤੁਹਾਨੂੰ ਇੱਥੇ ਆ ਕੇ? ਮੈਂ ਕੋਕ ਪੀਣਾ ਸੀ। ਆ ਵੇਖੋ, ਸਨਸੈਟ ਹੋਈ ਜਾਂਦਾ, ਸਾਡੀ ਖੜੀ ਆ ਲੂਨਾ, ਕਿੰਨਾ ਘੈਂਟ ਲੱਗ ਰਿਹਾ। ਸਾਰੇ ਫੁੱਲ ਔਨ ਇੰਜੋਏ ਕਰ ਰਿਹਾ। ਹੁਣੇ ਚਾਚੂ ਨੇ ਆਫ ਰਾਈਡਿੰਗ ਕੀਤੀ ਹੈ।
ਹੈਲੋ।
ਸਾਰੇ ਮਸਤੀ ਮਾਰਦੇ ਹੋਏ। ਆ ਵੇਖੋ, ਚਾਰੋਂ ਤਰਫ ਹੀ। ਜੀਜਾ ਸਾਲੀ ਮਸਤੀ ਕਰਦੇ ਹੋਏ। ਇਹ ਕਰਨ ਜਾ ਰਿਹਾ ਹੁਣ ਆਫ ਰੋਡਿੰਗ। ਇੱਧਰ ਵੇਖੋ, ਜਨਤਾ ਵੇਖਣ ਵਾਲੀ। ਆਣ ਦੋ। ਅਸੀਂ ਹੁਣ ਇੰਸਟਾਗ੍ਰਾਮ ਦੀ ਰੀਲਾਂ ਰੂਲਾਂ ਬਣਾ ਕੇ ਫ੍ਰੀ ਹੋ ਗਏ ਤੇ ਹਨੇਰਾ ਵੀ ਹੋਣ ਵਾਲਾ ਵਾ। ਇੱਧਰ ਸਾਰੇ ਆਪਣੀ ਆਪਣੀ ਮਸਤੀ ਕਰੀ ਜਾਂਦੇ। ਇੱਥੇ ਕਿਸੇ ਨਾ ਪੰਛੀ ਦੇ ਆਂਡੇ ਪਏ ਨੇ, ਆ ਵੇਖੋ। ਮਾਈ ਗੌਡ, ਕਿੰਨੇ ਵੱਡੇ ਵੱਡੇ ਨੇ। ਦੇਖੋ, ਸਾਰੇ ਫੁੱਲ ਔਨ ਇੰਜੋਏ ਕਰ ਰਹੇ ਆ।
ਹਨੇਰਾ ਹੋ ਚੁੱਕਿਆ ਹੈ। ਹੈਲੋ ਦੋਸਤ।
ਪਾਪਾ ਜੀ।
ਚੱਲ।
ਸ਼ੰਖ ਲੱਭਿਆ ਹੈ ਕਿੰਨਾ। ਉਹਦੇ ਵਿੱਚ ਵੀ ਨੇ ਕਿੰਨੇ ਸਾਰੇ।
ਬਸ ਹੁਣ ਚੱਲਦੇ ਆ ਘਰ ਨੂੰ। ਚੱਲ ਰਹੇ ਆ।
ਜੋੜ ਲਿਆ।
ਇੱਥੇ ਹਰੀਕੇ ਚੱਲਦੇ ਆ।